ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 468 ਅੰਕ ਤੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਪਹਿਲਾ। ਸਚਿ ਕਾਲੁ ਕੂੜੁ ਵਰਤਿਆ, ਕਲਿ ਕਾਲਖ ਬੇਤਾਲ। ਕਹਿੰਦੇ ਸੱਚ ਦੇ ਵਿੱਚ ਕੂੜ ਆ ਵੜਿਆ ਹੈ। ਕਲਯੁੱਗ ਦਾ ਸ਼ਲੋਕ ਉਚਾਰਨ ਕਰਦੇ ਹਨ ਕਿ ਕਲਯੁੱਗ 'ਚ ਕੀ ਹੋਇਆ, ਜਿਹੜਾ ਸੱਚ ਸੀ ਉਹਦੇ 'ਚ ਝੂਠ ਵੜ ਗਿਆ ਆ ਕੇ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਕਹਿੰਦੇ ਸਾਰਾ ਕੁਛ ਕਾਲਾ ਹੋ ਗਿਆ, ਸਾਰਾ ਕੁਛ ਬੇਤਾਲ ਹੋ ਗਿਆ। ਜਦੋਂ ਸੱਚ ਦੇ ਵਿੱਚ ਝੂਠ ਵੜ ਗਿਆ ਆ ਕੇ, ਸਾਰੀ ਕਾਲਖ ਲੱਗ ਗਈ, ਬੇਤਾਲ ਹੋ ਗਿਆ ਸਾਰਾ ਕੁਛ। ਜਦੋਂ ਦੇਵਤਿਆਂ ਦੇ ਵਿੱਚ ਰਾਖਸ਼ ਆ ਵੜਨ, ਬੇਤਾਲ ਹੋ ਗਿਆ ਸਾਰਾ ਕੁਛ। ਸੱਚ ਦੇ ਵਿੱਚ ਝੂਠ ਆ ਵੜਿਆ ਹੈ। ਕਲਯੁੱਗ ਦਾ ਨਿਯਮ ਹੈ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ। ਕਹਿੰਦੇ ਕਲਯੁੱਗ ਦੇ ਸਾਰਾ ਕੁਛ ਕਾਲਾ ਹੋ ਗਿਆ, ਬੇਤਾਲ। ਕਹਿੰਦੇ ਬੇਤਾਲ ਹੋ ਗਿਆ, ਤਾਲ ਟੁੱਟ ਗਈ ਹੈ। ਬੀਉ ਬੀਜ ਪਤ ਲੈ ਗਏ। ਕਹਿੰਦੇ ਜਿਹੜਾ ਬੀਜ ਸੀ ਉਹ ਚਲੇ ਗਿਆ, ਇੱਜ਼ਤ ਚਲੇ ਗਈ, ਬੀਜ ਨਹੀਂ ਰਿਹਾ। ਬੀਉ ਬੀਜ, ਜਿਹੜਾ ਬੀਜਣਾ ਸੀ ਬੀਜ, ਉਹ ਚਲੇ ਗਿਆ, ਪੱਤ ਲੈ ਗਏ, ਇੱਜ਼ਤ ਲੈ ਗਿਆ। ਅਬ ਕਿਉ ਉਬਗਈ ਦਾਲ। ਕਹਿੰਦਾ ਬਾਕੀ ਹੁਣ ਦਾਲ ਰਹਿ ਗਈ। ਦਾਲ ਜਦੋਂ ਇੱਕ ਦਾਣਾ ਟੁੱਟ ਜਾਂਦਾ ਹੈ ਨਾ, ਉਹਦੀ ਫਿਰ ਦਾਲ ਬਣ ਜਾਂਦੀ ਹੈ। ਸਾਬਤਾ ਦਾਣਾ ਜੰਮਦਾ ਹੈ, ਜਦੋਂ ਉਹਦੀ ਦਾਲ ਬਣ ਜਾਂਦੀ ਹੈ, ਉਹ ਨਹੀਂ ਜੰਮਦੀ। ਜੇਕਰ ਇੱਕ ਛੋਲਾ ਹੈ, ਉਹਨੂੰ ਬੀਜ ਦਈਏ ਜੰਮ ਜਾਂਦਾ ਹੈ। ਉਹਦੀ ਜਦੋਂ ਦਾਲ ਬਣ ਗਈ ਛੋਲੇ ਦੀ, ਉਹ ਨਹੀਂ ਜੰਮਦੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਖੇਤੀ ਕਰੀ ਹੈ ਨਾ, ਸਾਰਾ ਕੁਛ ਪਤਾ ਹੈ। ਆਪਾਂ ਵੀ ਪਰਖ ਕੇ ਦੇਖੀਏ, ਜਿਹੜੀ ਦਾਲ ਹੈ ਉਹਨੂੰ ਬੀਜ ਕੇ ਦੇਖੀਏ ਕਿ ਜੰਮਦੀ ਹੈ, ਨਹੀਂ ਜੰਮਣਾ ਉਹਨੇ। ਕਲਯੁੱਗ 'ਚ ਕਹਿੰਦੇ ਜਿਹੜਾ ਬੀਜ ਸੀ ਉਹ ਤਾਂ ਹੁਣ ਗੁੰਮ ਹੋ ਗਿਆ, ਦਾਲ ਬਚ ਗਈ ਬਾਕੀ। ਦਾਲ ਨੂੰ ਬੀਜਦੇ ਆ, ਦਾਲ ਜੰਮਦੀ ਨਹੀਂ। ਬੀਉ ਬੀਜ ਪਤ ਲੈ ਗਏ, ਅਬ ਕਿਉ ਉਗਵੇ ਦਾਲ। ਲੇਕਿਨ ਸਾਡੇ ਕੋਲ ਵਕਤ ਕਿੱਥੇ ਹੈ ਵਿਚਾਰਨ ਦਾ? ਮੇਰੇ ਵਰਗਾ 10-20 ਮਿੰਟ ਵਿੱਚ ਆਸਾ ਦੀ ਵਾਰ ਦਾ ਪਾਠ ਕਰਕੇ ਹੋ ਜਾਂਦਾ ਹੈ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਹਨ, ਪਹਿਲਾਂ ਕੰਮ ਸਮਝਣਾ ਪੈਂਦਾ, ਫਿਰ ਕਰਨਾ ਪੈਂਦਾ। ਸਮਝਦੇ ਅਸੀਂ ਹੈ ਹੀ ਨਹੀਂ, ਉੱਠ ਕੇ ਭੱਜ ਲੈਂਦੇ ਹਾਂ, ਇਸ ਤਰ੍ਹਾਂ ਹੀ ਭੱਜੇ ਫਿਰਦੇ ਹਾਂ। ਗੱਲ ਤਾਂ ਸਮਝਣ ਦੀ ਹੈ, ਬਾਬੇ ਨਾਨਕ ਦੀ ਗੱਲ ਪਹਿਲਾਂ ਸਮਝਣੀ ਹੈ, ਫਿਰ ਕਰਨੀ ਹੈ। ਸਮਝਦੇ ਅਸੀਂ ਹੈ ਹੀ ਨਹੀਂ, ਉੱਠ ਕੇ ਭੱਜ ਲੈਂਦੇ ਹਾਂ ਕਿ ਕੀ ਕਰਨਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਬੀਉ ਬੀਜ ਪਤ ਲੈ ਗਏ ਅਬ ਕਿਉ ਉਗਵੇ ਦਾਲ। ਜੇ ਇੱਕ ਹੋਏ ਤਾਂ ਉਗਵੇ। ਕਹਿੰਦੇ ਜੇ ਇੱਕ ਹੁੰਦਾ, ਦੋ ਫਾੜੇ ਨਾ ਹੁੰਦੇ, ਫਿਰ ਜੰਮਣਾ ਸੀ। ਇੱਕ ਰਿਹਾ ਨਹੀਂ, ਦੋ ਬਣ ਗਏ, ਦੁਬਿਧਾ ਖੜੀ ਹੋ ਗਈ। ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਕਹਿੰਦੇ ਰੁੱਤ ਦੇ ਵਿੱਚ ਜੰਮਦਾ ਬੀਜ, ਜੇ ਰੁੱਤ ਨਾ ਹੋਵੇ ਜੰਮਦਾ ਨਹੀਂ। ਜਦੋਂ ਰੁੱਤ ਆਉਂਦੀ ਹੈ ਫਿਰ ਆਪਣੇ ਆਪ ਜੰਮਿਆ ਆਉਂਦਾ। ਨਾਨਕ ਪਾਹੇ 12 ਕੋਰੇ ਰੰਗ ਨਾ ਸੋਏ। ਕਹਿੰਦੇ ਜਦੋਂ ਕੋਹਰਾ ਹੁੰਦਾ ਨਾ, ਉਹਨੂੰ ਫਿਰ ਰੰਗ ਚੜ੍ਹਦਾ ਨਹੀਂ। ਭੈ ਵਿੱਚ ਖੁੰਭ ਚੜਾਈਏ, ਭੈ ਦੇ ਵਿੱਚ ਡਰ ਖਤਮ ਹੋ ਗਿਆ ਸਾਡਾ। ਕਹਿੰਦੇ ਖੁੰਭ ਜਿਹੜੀ ਚੜ੍ਹਦੀ ਹੈ ਭੈ ਦੇ ਵਿੱਚ ਚੜ੍ਹਦੀ ਹੈ। ਸ਼ਰਮ ਪਾਹੇ ਤਨ ਹੋਏ, ਕਹਿੰਦੇ ਫਿਰ ਸ਼ਰਮ ਚਾਹੀਦੀ ਹੈ, ਡਰ ਤੇ ਸ਼ਰਮ।
ਸ਼ਰਮ ਵੀ ਸਾਡੀ ਖਤਮ ਹੋ ਗਈ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣ ਦੀ ਗੱਲ ਥੱਕੀ, ਅੰਗਦ ਪੜੇ ਸਤਾਨ ਵੇ ਲਾਲੋ। ਸ਼ਰਮ ਤੇ ਧਰਮ ਤਾਂ ਦੋਨੇ ਖਤਮ ਹੋ ਗਏ। ਨਾਨਕ ਭਗਤੀ ਜੇ ਰਪੈ, ਹੁਣ ਬਚਨ ਕਰਦੇ, ਕਹਿੰਦੇ ਭਾਈ ਕਲਯੁੱਗ 'ਚ ਤੇਰਾ ਬਚਾਓ ਹੋ ਸਕਦਾ। ਨਾਨਕ ਭਗਤੀ ਜੇ ਰਪੇ ਕੂੜੇ ਸੋਏ ਨਾ ਕੋਏ। ਕਹਿੰਦੇ ਫੇਰ ਕੋਈ ਕੂੜਾ ਨਹੀਂ ਹੋ ਸਕਦਾ, ਫੇਰ ਕੋਈ ਕਾਲਾ ਨਹੀਂ ਹੋ ਸਕਦਾ ਜੇ ਭਗਤੀ ਦਾ ਰੰਗ ਚੜ੍ਹ ਜਾਵੇ। ਕਲਯੁੱਗ ਦੇ ਵਿੱਚ ਕਹਿੰਦੇ ਕੇਵਲ ਤੇ ਕੇਵਲ ਇੱਕ ਭਗਤੀ ਨਾਮ ਹੈ ਜਿਹੜੀ ਇਹ ਸਾਨੂੰ ਝੂਠ ਤੋਂ ਬਚਾ ਸਕਦਾ ਹੈ। ਨਾਨਕ ਭਗਤੀ ਜੇ ਰਪੇ ਕੂੜੇ ਸੋਏ ਨਾ ਕੋਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਮਾਰੀ ਵੀ ਦੱਸਦੇ ਆ, ਫਿਰ ਉਹਦੀ ਦਵਾਈ ਵੀ ਦੱਸਦੇ ਆ। ਵੈਦ ਤਾਂ ਉਹੀ ਹੈ ਜਿਹੜਾ ਪਹਿਲਾਂ ਬਿਮਾਰੀ ਦੱਸਦਾ, ਫਿਰ ਉਹਦਾ ਇਲਾਜ ਕਰਦਾ, ਦਵਾਈ ਦਿੰਦਾ। ਮਹੱਲਾ ਪਹਿਲਾ। ਲਾਭ ਪਾਪ, ਲਾਭ ਲਾਲਚ ਹੈ, ਕਹਿੰਦੇ ਜਿਹੜੇ ਪਾਪ ਹੈ। ਪਾਪ ਪਾਤਸ਼ਾਹ ਕਿਹਨੂੰ ਮੰਨਦੇ ਆ? ਲਾਭ ਨੂੰ, ਲੋਭ ਨੂੰ, ਲਾਲਚ ਨੂੰ। ਇਹ ਲੋਭ ਲਾਲਚ ਕਰਕੇ ਅਸੀਂ ਮਾੜੇ ਕਰਮ ਕਰਦੇ। ਇਹ ਲੋਭ ਸਾਨੂੰ ਗਾਲ ਦਿੰਦਾ। ਸੋਚਿਆ ਕਦੇ? ਕਦੇ ਮਨ ਵਿੱਚ ਵੀ ਨਹੀਂ ਇਹ ਤਾਂ। ਲੋਭ ਨੂੰ ਕਦੇ ਅਸੀਂ ਪਾਪ ਨਹੀਂ ਮੰਨਿਆ, ਅਸੀਂ ਤਾਂ ਪਾਪ ਹੋਰ ਮੰਨਦੀ ਬੈਠੇ ਆ। ਜਿਹੜਾ ਲੋਭ ਹੈ ਇਹ ਪਾਪ ਹੈ। ਲਾਭ ਪਾਪ ਦੂਏ ਰਾਜਾ ਮਹਿਤਾ। ਕਹਿੰਦੇ ਰਾਜਾ ਵੀ ਤੇ ਮਹਿਤਾ ਵਜ਼ੀਰ ਨੂੰ ਕਹਿੰਦੇ ਆ। ਕਹਿੰਦੇ ਦੋਵੇਂ ਲਾਲਚੀ ਬਣ ਗਏ, ਰਾਜਾ ਵੀ ਲਾਲਚੀ ਹੈ, ਵਜ਼ੀਰ ਵੀ ਲਾਲਚੀ ਹੈ। ਕਹਿੰਦੇ ਪਾਪ ਹੈ ਲਾਭ ਪਾਪ ਦੋਏ ਰਾਜਾ ਮਹਿਤਾ ਕੂੜ ਹੋਆ। ਕਹਿੰਦੇ ਸਾਰਾ ਕੁਝ ਝੂਠ ਹੋ ਗਿਆ। ਕਲਯੁੱਗ ਦੇ ਦੱਸਦੇ ਕਿ ਕਲਯੁੱਗ 'ਚ ਕੀ ਹੋ ਰਿਹਾ ਹੈ। ਕਹਿੰਦੇ ਰਾਜਾ ਵੀ ਝੂਠਾ ਹੈ, ਮੰਤਰੀ ਵੀ ਝੂਠਾ ਹੈ। ਕਿਉਂ? ਦੋਨਾਂ ਦੇ ਵਿੱਚ ਲਾਲਚ ਹੈ, ਲੋਭ ਹੈ।
ਕੂੜ ਹੋਆ ਸਿਕਦਾਰ। ਸਿਕਦਾਰ ਕਹਿੰਦੇ ਅਫਸਰਾਂ ਨੂੰ। ਹੁਣ ਰਾਜਾ ਵੀ ਲਾਲਚੀ ਹੋ ਗਿਆ, ਵਜ਼ੀਰ ਵੀ ਲਾਲਚੀ ਹੈ, ਜਿਹੜਾ ਅਫਸਰ ਆ ਉਹ ਵੀ ਲਾਲਚੀ ਹੈ। ਰਾਜਾ ਹੁਕਮ ਕਰ ਦਿੰਦਾ ਵਜ਼ੀਰਾਂ ਨੂੰ ਵੀ ਪੈਸੇ ਲਿਆਓ ਇਕੱਠੇ ਕਰਕੇ। ਵਜ਼ੀਰ ਅੱਗੇ ਅਫਸਰਾਂ ਨੂੰ ਕਹਿ ਦਿੰਦੇ ਵੀ ਲਿਆਓ ਮਹੀਨਾ, ਦਿਓ ਪੈਸੇ। ਲਵ ਪਾਪ ਦੋਏ ਰਾਜਾ ਮਹਿਤਾ ਕੂੜ ਹੋਆ ਸਿਕਦਾਰ। ਸਾਰਾ ਕੁਛ ਲਾਲਚੀ ਹੋ ਗਿਆ, ਝੂਠ ਹੋ ਗਿਆ, ਕੂੜਾ ਬਣ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਾਜੇ ਨੂੰ ਹੁਣ ਕੂੜਾ ਕਹਿ ਦਿੱਤਾ ਹੈ। ਕੂੜਾ ਜਿਹੜਾ ਗੰਦ ਹੁੰਦਾ ਹੈ, ਗੰਦਗੀ ਨੂੰ ਕੂੜਾ ਕਹਿੰਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਾਜੇ ਨੂੰ, ਮੰਤਰੀ ਨੂੰ ਤੇ ਅਫਸਰਾਂ ਨੂੰ ਹੁਣ ਕੂੜੇ ਕਹਿ ਦਿੱਤਾ, ਕਹਿੰਦਾ ਤੁਸੀਂ ਤਾਂ ਝੂਠੇ ਆ। ਕਾਮ ਨੇਬ ਸਦ ਪੁੱਛੀਐ, ਫਿਰ ਕਾਮ ਸਵਾਰ ਹੋ ਗਿਆ ਇਹਨਾਂ ਤੇ। ਫਿਰ ਇਹ ਬੁਲਾਉਂਦੇ ਆ ਮੰਤਰੀਆਂ ਨੂੰ, ਫਿਰ ਅਫਸਰਾਂ ਨੂੰ ਬੁਲਾਉਂਦੇ ਆ। ਅਫਸਰਾਂ ਨੂੰ ਫਿਰ ਬੁਲਾ ਕੇ ਕਹਿੰਦੇ ਆ ਵੀ ਹੁਣ ਸੋਹਣੀਆਂ ਸੋਹਣੀਆਂ ਇਸਤਰੀਆਂ ਲੈ ਕੇ ਆਓ ਤੁਸੀਂ। ਇਹ ਹੋ ਰਿਹਾ ਸਾਰਾ ਕੁਛ। ਕਾਮ ਨੇਬ ਸਦ ਪੁੱਛੀਐ, ਕਹਿੰਦੇ ਬੁਲਾ ਕੇ ਉਹਨਾਂ ਨੂੰ ਪੁੱਛਦੇ ਅਫਸਰਾਂ ਨੂੰ, ਫਿਰ ਮੰਤਰੀਆਂ ਨੂੰ ਬੁਲਾ ਕੇ ਪੁੱਛਦਾ ਰਾਜਾ, ਰਾਜੇ ਅੱਗੇ ਅਫਸਰਾਂ ਨੂੰ ਪੁੱਛਦੇ ਆ। ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਕਹਿੰਦੇ ਬਹਿ ਬਹਿ ਕੇ ਵਿਚਾਰ ਕਰਦੇ ਆ ਫਿਰ ਵੀ ਕਿਹੜੀ ਔਰਤ ਨੂੰ ਲੈ ਕੇ ਆਉਣਾ ਹੈ, ਕਿੰਨਾ ਵਪਾਰ ਕਰਨਾ ਹੈ, ਕੀ ਉਹਨੂੰ ਪੈਸੇ ਦੇਣੇ ਆ, ਕੀ ਉਹਦਾ ਕੁਛ ਕਰਨਾ ਹੈ। ਇਹ ਸਾਰਾ ਕੁਛ ਰਾਜ ਦਰਬਾਰ ਦੇ ਵਿੱਚ ਹੁਣ ਹੋ ਰਿਹਾ ਹੈ। ਰਾਜਾ ਕਾਮ ਵਿੱਚ ਅੰਨ੍ਹਾ ਹੋ ਗਿਆ ਹੈ, ਮਾਇਆ ਵਿੱਚ ਅੰਨ੍ਹਾ ਹੋ ਚੁੱਕਿਆ ਰਾਜਾ। ਇਨਸਾਫ ਦੀ ਅਸੀਂ ਆਸ ਲਾਈ ਬੈਠੇ ਹਾਂ, ਇਨਸਾਫ ਕਿੱਥੋਂ ਮਿਲੇਗਾ? ਕੋਈ ਇਨਸਾਫ ਨਹੀਂ ਮਿਲਦਾ ਕਿਤੇ ਵੀ। ਜੇ ਮਿਲਦਾ ਹੈ ਤਾਂ ਬਾਬੇ ਨਾਨਕ ਦੇ ਦਰਬਾਰ ਵਿੱਚੋਂ ਮਿਲਦਾ ਹੈ। ਲੇਕਿਨ ਉਸ ਦਰਬਾਰ ਤੇ ਵੀ ਅਸੀਂ ਰਾਜਿਆਂ ਨੇ ਕਬਜ਼ਾ ਕਰ ਲਿਆ ਹੈ। ਰਾਜੇ ਕਹਿੰਦੇ ਆ ਦਰਬਾਰ ਵੀ ਸਾਡੇ ਅਧੀਨ ਹੈ। ਬਾਬੇ ਨਾਨਕ ਦਾ ਦਰਬਾਰ ਵੀ, ਗੁਰਦੁਆਰਾ ਤਾਂ ਹੀ ਲੱਗੂਗਾ ਜੇ ਰਾਜਾ ਕਹੂਗਾ।
ਕਾਮਦੇਵ ਸਦ ਪੁੱਛੀਏ ਬਹਿ ਬਹਿ ਕਰੇ ਵਿਚਾਰ। ਬਹਿ ਬਹਿ ਕੇ ਵਿਚਾਰ ਕਰਦੇ ਆ। ਅੰਧੀ ਰਈਅਤ, ਕਹਿੰਦੇ ਅੱਗੇ ਦੁਨੀਆ ਅੰਨ੍ਹੀ ਹੈ, ਗਿਆਨ ਵਿਹੂਣੀ। ਅੰਨ੍ਹੀ ਕਿਉਂ ਹੈ? ਕਿ ਗਿਆਨ ਨਹੀਂ ਹੈਗਾ, ਗਿਆਨ ਤੋਂ ਖਾਲੀ ਹੈ ਦੁਨੀਆ। ਅੰਧੀ ਰਈਅਤ ਗਿਆਨ ਵਿਹੂਣੀ, ਭਾਏ ਭਰੇ ਮਰਦਾਰ। ਕਹਿੰਦੇ ਦੁਨੀਆ ਵੀ ਝੂਠ ਦੇ ਨਾਲ ਭਰੀ ਪਈ ਹੈ। ਅੰਧੀ ਰੀਤ ਗਿਆਨ ਵਿਹੂਣੀ, ਭਾਈ ਭਰੇ ਮਰਦਾਰ। ਗਿਆਨੀ ਨੱਚੈ, ਰਾਜਾ ਮੰਤਰੀ ਅਫਸਰ ਸਾਰਾ ਕੁਝ ਝੂਠਾ ਹੋ ਗਿਆ। ਫਿਰ ਅੱਗੇ ਗਿਆਨੀ ਆ ਗਏ, ਗਿਆਨੀ ਨੱਚਦੇ ਆ। ਗਿਆਨੀ ਨੱਚੇ ਬਾਜੇ ਬਾਵੇ, ਕਹਿੰਦੇ ਫਿਰ ਬਾਜੇ ਵਜਾਉਂਦੇ ਆ ਗਿਆਨੀ। ਬਾਬਾ ਨਾਨਕ ਕਿਸੇ ਦੇ ਨਹੀਂ ਰੱਖਦਾ, ਅਸਲੀਅਤ ਦੱਸਦੇ ਆ ਸਭ ਦੀ। ਅਸੀਂ ਲੁਕਾਉਂਦੇ ਆ, ਬਾਬਾ ਨਾਨਕ ਦੱਸਦਾ। ਗਿਆਨੀ ਨੱਚੇ ਬਾਜੇ ਬਾਵੇ, ਰੂਪ ਕਰੇ ਸ਼ਿੰਗਾਰ। ਬੜੇ ਰੂਪ ਕਰ ਕਰਕੇ, ਸ਼ਿੰਗਾਰ ਕਰ ਕਰਕੇ ਆਉਂਦੇ ਆ ਗਿਆਨੀ ਵੀਰ, ਫਿਰ ਬਾਜੇ ਵਜਾਉਂਦੇ ਆ। ਦੁਨੀਆ ਉਹਨਾਂ ਨੂੰ ਰੱਬ ਸਮਝਦੀ ਹੈ। ਕਿਉਂ? ਰੀਅਤ ਅੰਧੀ ਹੈ, ਇਹਨਾਂ ਨੂੰ ਗਿਆਨ ਨਹੀਂ। ਕਿ ਜਦੋਂ ਤੱਕ ਬਾਜਾ ਨਹੀਂ ਵੱਜਦਾ, ਕਹਿੰਦੇ ਇਹਨੇ ਸੱਚਖੰਡ ਤੋਂ ਨਹੀਂ ਜਾਣਾ। ਗਿਆਨ ਦੀ ਘਾਟ ਹੈ। ਗਿਆਨੀ ਨੱਚੇ ਬਾਜੇ ਬਾਵੇ, ਰੂਪ ਕਰੇ ਸ਼ਿੰਗਾਰ। ਬੜੇ ਸੋਹਣੇ ਬਣ ਬਣ ਕੇ ਰੂਪ ਕਰ ਕਰਕੇ ਆਉਂਦੇ ਆ। ਉੱਚੇ ਕੂਕੇ ਬਾਧਾਂ, ਕਹਿੰਦੇ ਬਹੁਤ ਉੱਚੀ ਉੱਚੀ ਕੂਕਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਇਹ ਤਾਂ ਕੂਕਾ ਮਾਰਦੇ ਆ, ਕੂਕਦੇ ਆ, ਸਾਨੂੰ ਉਲਝਾ ਲਿਆ। ਕਲਯੁਗ ਮੇ ਕੀਰਤਨ ਪ੍ਰਧਾਨਾ, ਉਲਝਾ ਲਈ ਦੁਨੀਆ। ਬਾਬਾ ਨਾਨਕ ਕਹਿੰਦੇ ਇਹ ਤਾਂ ਕੂਕਾ ਮਾਰਦੇ ਆ। ਉੱਚੇ ਕੂਕੇ ਬਾਧਾਂ ਗਾਵੇ, ਗਾਉਂਦੇ ਆ। ਜੋਧਾਂ ਕਾ ਵਿਚਾਰ, ਕਹਿੰਦਾ ਜਿਵੇਂ ਯੋਧ ਸੂਰਮੇ ਕਰਦੇ ਆ ਨਾ, ਇੱਕਣਾ ਕਰਦੇ ਆ। ਮੂਰਖ ਪੰਡਤ, ਕਹਿੰਦਾ ਮੂਰਖ ਆਪਣੇ ਆਪ ਨੂੰ ਪੰਡਤ ਕਹਾਉਂਦੇ ਆ। ਮੂਰਖ ਪੰਡਤ ਹੈ, ਮੂਰਖ ਕਹਾਉਂਦਾ ਪੰਡਤ ਹੈ।
ਪੰਡਤ ਦੀ ਜਗ੍ਹਾ ਤੇ ਹੁਣ ਪਾਠੀ ਬਣ ਗਿਆ, ਹੁਣ ਗਿਆਨੀ ਬਣ ਗਿਆ, ਨਾਂ ਹੀ ਬਦਲਿਆ, ਕਰਮ ਤਾਂ ਉਹੀ ਕਰਦੇ ਹਾਂ ਅਸੀਂ। ਮੂਰਖ ਪੰਡਤ ਹਿਕਮਤ, ਆਪਣੀ ਹਿੱਕ ਦੇ ਜ਼ੋਰ ਦੇ ਨਾਲ ਕੰਮ ਕਰਦੇ ਆ। ਹਿਕਮਤ ਹੁੱਜਤ, ਹੁੱਜਤਾਂ ਕਰਦੇ ਆ ਜ਼ੋਰ ਦੇ ਨਾਲ। ਕਿਉਂ? ਸੰਜੇ ਧਰੇ ਸੰਜੇ ਕਰੇ ਪਿਆਰ। ਸੰਜੇ ਨਾ ਬਦਮਾਸ਼ਾਂ ਨੂੰ ਕਹਿੰਦੇ ਆ। ਕਹਿੰਦੇ ਉਹਨਾਂ ਨਾਲ ਇਹਨਾਂ ਦੀ ਆੜੀ ਹੈ ਪਾਠੀਆਂ ਦੀ, ਪੰਡਤਾਂ ਦੀ ਉਹਨਾਂ ਨਾਲ ਆੜੀ ਹੈ। ਇਹ ਬੜੇ ਲੋਕਾਂ ਨਾਲ, ਬਦਮਾਸ਼ਾਂ ਨਾਲ ਆੜੀ ਰੱਖਦੇ ਆ। ਜੇ ਕੋਈ ਮਾਤੜ ਧਮਾਤੜ ਬੋਲਦਾ ਉਹਨੂੰ ਕਟਾ ਦਿੰਦੇ ਆ, ਉਹਨੂੰ ਮਰਾ ਦਿੰਦੇ ਆ। ਕਿ ਉਹ ਸੰਜਿਆਂ ਨਾਲ ਆੜੀ ਹੈ। ਸੰਜੇ ਬਦਮਾਸ਼ਾਂ ਨੂੰ, ਲੁੱਚਿਆਂ ਨੂੰ ਕਹਿੰਦੇ ਆ। ਐ ਸੰਜੇ ਨਾ ਜਿਹੜੇ ਸੌਦੇ ਕਰਾਉਂਦੇ ਆ, ਦੇਹਾਂ ਦੇ ਵਪਾਰ ਕਰਾਉਂਦੇ ਆ ਜਿਹੜੇ, ਉਹਨਾਂ ਨੂੰ ਸੰਜੇ ਕਹਿੰਦੇ ਆ। ਉਹਨਾਂ ਨਾਲ ਇਹਨਾਂ ਦੀ ਆੜੀ ਹੈ। ਬੜਾ ਔਖਾ ਸੁਣਨਾ ਇਹ, ਲੇਕਿਨ ਹੈ ਅਸਲੀਅਤ ਹੈ ਇਹ। ਮੂਰਖ ਪੰਡਤ ਹਿਕਮਤ ਸੁੰਜਤ ਹੁੱਜਤ ਇਕੱਲਾ ਨਹੀਂ ਕਰ ਸਕਦਾ। ਪੰਡਤ ਦੀ ਕੀ ਜ਼ਰੂਰਤ ਆ, ਪਾਠੀ ਕੀ ਜ਼ਰੂਰਤ ਆ ਕਿ ਇਕੱਲਾ ਕੋਈ ਮਾੜਾ ਕਰਮ ਕਰ ਜਾਵੇ। ਉਹਦੇ ਨਾਲ ਪਿੱਛੇ ਬੰਦੇ ਖੜ੍ਹੇ ਹੁੰਦੇ ਆ। ਉਹ ਖੜ੍ਹੇ ਹੁੰਦੇ ਆ ਜਿਹੜੇ ਸੰਜੇ ਹੁੰਦੇ ਆ, ਬਦਮਾਸ਼ ਹੁੰਦੇ ਆ ਜਿਹੜੇ, ਉਹ ਖੜ੍ਹੇ ਹੁੰਦੇ ਆ ਪਿੱਛੇ ਵੀ ਚੱਲ ਤੇਰੇ ਨਾਲ ਆ। ਸੰਜੇ ਕਰੇ ਪਿਆਰ, ਧਰਮੀ ਧਰਮ ਗਵਾਵੈ। ਕਹਿੰਦਾ ਉਹ ਧਰਮੀਆਂ, ਤੈਨੂੰ ਡਿਊਟੀ ਬਾਬੇ ਨਾਨਕ ਨੇ ਧਰਮ ਤੇ ਲਾਈ ਸੀ, ਤੈਂ ਧਰਮ ਨੂੰ ਗਵਾ ਲਿਆ ਆਪਣੇ ਨੂੰ। ਤੈਨੂੰ ਪਾਠ ਕਰਨ ਲਾਇਆ ਸੀ, ਤੈਂ ਤਾਂ ਹੋਰ ਚੰਦ ਚੜ੍ਹਾਤਾ, ਤੈਂ ਤਾਂ ਸੰਜਿਆਂ ਨਾਲ ਆੜੀ ਪਾ ਲਈ, ਜਿਹੜੇ ਗੁਰਮੁਖ ਸੀ ਉਹਨਾਂ ਨਾਲ ਤੋੜ ਲਈ ਤੈਂ ਤਾਂ ਧਰਮ ਗਵਾ ਲਿਆ ਆਪਣਾ। ਧਰਮੀ ਧਰਮ ਕਰੇ ਗਵਾਵੇ, ਕਹਿੰਦੇ ਸਾਰਾ ਕੁਛ ਗਵਾ ਲਿਆ। ਮੰਗੇ ਮੋਖ ਦੁਆਰ, ਕਹਿੰਦੇ ਮੰਗਦਾ ਤੂੰ ਮੁਕਤੀ ਐ, ਤੈਂ ਤਾਂ ਧਰਮ ਗਵਾ ਲਿਆ ਆਪਣਾ। ਕਹਿੰਦੇ ਤੂੰ ਮੁਕਤੀ ਮੰਗਦਾ। ਧਰਮੀ ਧਰਮ ਕਰੇ ਗਵਾਵੇ, ਮੰਗੇ ਮੋਖ ਦੁਆਰ, ਮੰਗਦਾ ਮੁਕਤੀ ਐ, ਧਰਮ ਕਹਿੰਦੇ ਗਵਾ ਲਿਆ। ਜਤੀ ਸਦਾਵੈ, ਕਹਿੰਦੇ ਆਪਣੇ ਆਪ ਨੂੰ ਜਤੀ ਦੱਸਦਾ। ਫਿਰ ਆੜੀਆਂ ਸੰਜਿਆਂ ਨਾਲ ਹੈ, ਕਹਾਉਂਦਾ ਕਹਿੰਦਾ ਮੈਂ ਜਤੀ ਐ।
ਜਤੀ ਸਦਾਵੇ ਜੁਗਤ ਨਾ ਜਾਣੇ, ਪਰ ਜਿਹੜੀ ਜੁਗਤੀ ਹੈ ਰੱਬ ਨੂੰ ਮਿਲਣ ਦੀ, ਉਹ ਨਹੀਂ ਜਾਣਦਾ। ਜਤੀ ਕਹਾਉਂਦਾ ਆਪਣੇ ਆਪ ਨੂੰ। ਜਤੀ ਸਦਾਵੇ ਜੁਗਤ ਨਾ ਜਾਣੇ, ਛੱਡ ਬਹਿ ਘਰ ਬਾਰ। ਤੇ ਜਤੀ ਹੁੰਦਾ ਘਰ ਬਾਰ ਵੀ ਛੱਡ ਕੇ ਬਾਹਰ ਚਲਿਆ ਜਾਂਦਾ, ਜੁਗਤੀ ਜਾਣਦਾ ਨਹੀਂ। ਸਭ ਕੋ ਪੂਰਾ ਆਪੇ ਹੋਵੈ। ਕਹਿੰਦੇ ਸਾਰੇ ਕੋਈ ਆਪਣੇ ਆਪ ਨੂੰ ਪੂਰਾ ਦੱਸਦੇ ਆ, ਕੋਈ ਨਹੀਂ ਘੱਟ ਕਹਾਉਂਦਾ। ਹਰ ਕੋਈ ਆਪਣੇ ਆਪ ਨੂੰ ਕਹਿੰਦਾ ਮੈਂ ਤਾਂ ਪੂਰਾ ਹੈ, ਮੇਰੇ 'ਚ ਕੋਈ ਘਾਟ ਨਹੀਂ ਹੈ। ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੈ। ਪਤ ਪਰਵਾਣਾ ਪਿੱਛੇ ਪਾਈਏ। ਕਹਿੰਦੇ ਪਰ ਪਤਾ ਕਦੋਂ ਲੱਗਣਾ, ਤੇਰੀ ਇੱਜ਼ਤ ਕਦੋਂ ਪੈਣੀ ਹੈ? ਪਤ ਪਰਵਾਣਾ ਪਿੱਛੇ ਪਾਈਏ ਤਾਂ ਨਾਨਕ ਤੋਲਿਆ ਜਾਪੈ। ਕਹਿੰਦੇ ਇਹ ਤਾਂ ਤੋਲ ਕੇ ਪਤਾ ਲੱਗਣਾ ਹੈ ਕਿ ਤੂੰ ਕਿੰਨਾ ਪੂਰਾ ਹੈ ਕਿ ਘੱਟ ਹੈ ਤੂੰ। ਜਦੋਂ ਬਾਬੇ ਨਾਨਕ ਨੇ ਤੱਕੜੀ ਤੇ ਤੋਲਣਾ, ਫੇਰ ਪਤਾ ਲੱਗਣਾ ਤੈਨੂੰ। ਨਾਨਕ ਤੋਲਿਆ ਜਾਪੈ। ਕਹਿੰਦੇ ਤੋਲਣੇ ਨਾਲ ਦਿਖਣਾ ਇਹ ਤਾਂ। ਜਦੋਂ ਬਾਬੇ ਨਾਨਕ ਨੇ ਕਸਵੱਟੀ ਤੇ ਲਾਉਣਾ, ਤੋਲਣਾ, ਫੇਰ ਦਿਖਣਾ ਕਿ ਤੂੰ ਪੂਰਾ ਹੈ ਕਿ ਊਣਾ ਹੈ ਹਾਲੇ। ਮਹੱਲਾ ਪਹਿਲਾ। ਬਦੀ ਸੂ ਬਜੰਗ ਨਾਨਕਾ। ਕਹਿੰਦਾ ਬੜੀਆਂ ਵਧੀਆ ਕਰਦਾ, ਬੜੇ ਵਾਧੇ ਕਰਦਾ। ਨਾਨਕਾ ਸੱਚਾ ਵੇਖੇ ਸੋਏ। ਕਹਿੰਦੇ ਉਹ ਸੱਚਾ ਤੈਨੂੰ ਦੇਖ ਲਿਆ ਹੈ, ਰੱਬ ਤੈਨੂੰ ਦੇਖ ਰਿਹਾ। ਜਿਹੜੇ ਤੂੰ ਮਾੜੇ ਕਰਮ ਕਰਦਾ, ਰੱਬ ਤੈਨੂੰ ਦੇਖ ਰਿਹਾ, ਤੂੰ ਵਾਧੇ ਕਰ ਰਿਹਾ, ਦੇਖ ਰਿਹਾ। ਸੱਚਾ ਵੇਖੇ ਸੋਏ। ਸਭਨੀ ਛਾਲਾਂ ਮਾਰੀਆਂ। ਕਹਿੰਦੇ ਸਾਰੇ ਆਪਣੇ ਆਪਣੀ ਛਾਲਾਂ ਮਾਰਦੇ ਆ, ਕਹਾਉਂਦੇ ਆ, ਘੱਟ ਨਹੀਂ ਨਾ ਕੋਈ ਕਹਾਉਂਦਾ। ਸਭਨੀ ਛਾਲਾਂ ਮਾਰੀਆਂ, ਕਹਿੰਦੇ ਸਭ ਆਪਣੀ ਛਾਲਾਂ ਮਾਰਦੇ ਆ, ਘੱਟ ਨਹੀਂ ਨਾ ਕੋਈ ਕਹਾਉਂਦਾ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਕਹਿੰਦੇ ਪਰ ਜੋ ਕੁਛ ਰੱਬ ਨੇ ਕਰਨਾ ਉਹ ਕੁਛ ਹੁੰਦਾ। ਅੱਗੇ ਜਾਤ ਨਾ ਜ਼ੋਰ ਹੈ। ਕਹਿੰਦੇ ਅੱਗੇ ਤਾਂ ਜਦੋਂ ਜਾਣਾ ਹੈ ਨਾ, ਮਰਨ ਤੇ ਬਾਅਦ ਦੀ ਗੱਲ ਦੱਸਦੇ ਆ ਬਾਬਾ ਨਾਨਕ। ਕਹਿੰਦੇ ਅੱਗੇ ਨਾ ਤਾਂ ਤੇਰੀ ਜਾਤ ਨੇ ਜਾਣਾ, ਨਾ ਤੇਰੇ ਜ਼ੋਰ ਨੇ ਜਾਣਾ। ਰਾਜੇ ਨੂੰ ਕਹਿੰਦੇ, ਰਾਜਾ ਤੇਰਾ ਰਾਜ ਉਰੀ ਰਹਿ ਜਾਣਾ ਹੈ। ਅੱਗੇ ਨਹੀਂ ਪੁੱਛਣਾ ਕਿ ਤੂੰ ਰਾਜਾ ਹੈ ਕਿ ਕੌਣ ਹੈ ਤੂੰ, ਤੂੰ ਰਾਜਾ ਹੈ ਕਿ ਅਫਸਰ ਹੈ, ਤੂੰ ਮੰਤਰੀ ਹੈ, ਤੂੰ ਕੌਣ ਹੈ। ਅੱਗੇ ਨਹੀਂ ਤੇਰੇ ਜ਼ੋਰ ਨੇ ਜਾਣਾ, ਨਾ ਤੇਰੀ ਅੱਗੇ ਜਾਤ ਨੇ ਜਾਣਾ।
ਜਾਤ ਦਾ ਵੀ ਮਾਣ ਹੁੰਦਾ ਨਾ ਕਿ ਮੈਂ ਬਾਹਮਣ ਆ, ਮੈਂ ਜੱਟ ਆ, ਮੈਂ ਖੱਤਰੀ ਆ। ਇਹ ਜਾਤ ਵੀ ਨਹੀਂ ਕਹਿੰਦਾ ਅੱਗੇ ਜਾਣੀ ਤੇਰੀ, ਨਾ ਤੇਰੇ ਅੱਗੇ ਜ਼ੋਰ ਨੇ ਜਾਣਾ, ਨਾ ਅੱਗੇ ਤੇਰੀ ਜਾਤ ਨੇ ਜਾਣਾ। ਅੱਗੇ ਜਾਤ ਨਾ ਜ਼ੋਰ ਹੈ, ਅੱਗੇ ਜੀਉ ਨਭੈ। ਕਹਿੰਦਾ ਜੀਆ ਅੱਗੇ ਤੈਨੂੰ ਨਿਭਣਾ ਪੈਣਾ। ਜਿਨ ਕੀ ਲੇਖੇ ਪੱਤ ਪਵੈ, ਕਹਿੰਦੇ ਜਿਹਨੇ ਲੇਖੇ 'ਚ ਪੱਤ ਪੈ, ਇੱਜ਼ਤ ਆ ਉਹਨਾਂ ਦੀ। ਜਿਨ ਕੀ ਲੇਖੇ ਪੱਤ ਪਵੇ ਚੰਗੇ ਸੇਈ ਕੇ, ਕਹਿੰਦੇ ਉਹੀ ਚੰਗੇ ਆ, ਕੋਈ ਕੋਈ ਚੰਗਾ ਹੈ। ਕਹਿੰਦੇ ਜਿਨ੍ਹਾਂ ਦੀ ਪੱਤ ਪੈਂਦੀ ਹੈ, ਇੱਜ਼ਤ ਪੈਂਦੀ ਹੈ। ਪੌੜੀ। ਧੁਰ ਕਰਮ ਜਿਨ੍ਹਾਂ ਕੋ ਤੁਧ ਭਾਇਆ, ਕਹਿੰਦੇ ਤਾਂ ਧੁਰ ਤੋਂ ਹੁਕਮ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਧੁਰ ਕਰਮ ਜਿਨ੍ਹਾਂ ਕੋ ਤੁਧ ਭਾਇਆ ਤਾਂ ਤਿੰਨੀ ਖਸਮ ਧਿਆਇਆ। ਕਹਿੰਦੇ ਉਹ ਆਪਣੇ ਖਸਮ ਨੂੰ ਧਿਆਉਂਦੇ ਹਨ, ਉਹ ਰੱਬ ਨੂੰ ਯਾਦ ਕਰਦੇ ਹਨ। ਇਹਨਾਂ ਜੰਤਾਂ ਕੇ ਬਸ ਕੁਛ ਨਹੀਂ। ਕਹਿੰਦੇ ਜਿੰਨੇ ਜੰਤ ਹੈ, ਜਿੰਨੀ ਇਹ ਦੁਨੀਆ ਹੈ, ਕਹਿੰਦੇ ਜਿੰਨੇ ਇਹ ਮਨੁੱਖ ਹਨ, ਕਿਸੇ ਦੇ ਵੱਸ ਵਿੱਚ ਕੋਈ ਗੱਲ ਨਹੀਂ। ਇਹਨਾਂ ਜੰਤਾਂ ਕੇ ਬਸ ਕੁਛ ਨਹੀਂ, ਤੁਧ ਵੇਖੀ ਜਗਤ ਉਪਾਇਆ। ਕਹਿੰਦੇ ਜਿਹਨੇ ਜਗਤ ਪੈਦਾ ਕੀਤਾ ਉਹ ਸਭ ਕੁਛ ਦੇਖ ਰਿਹਾ ਹੈ। ਇਕਨਾ ਨੂੰ ਤੂੰ ਮੇਲ ਲੈ, ਕਹਿੰਦੇ ਇੱਕ ਨਾ ਤੂੰ ਆਪਣੇ ਨਾਲ ਮਿਲਾ ਲੈਂਦਾ। ਕਿਹਨਾਂ ਨੂੰ ਮਿਲਾਉਂਦਾ? ਜਿਹੜੇ ਇਹ ਲਵ ਲੋਭ ਨੂੰ ਛੱਡ ਕੇ ਖਸਮ ਨੂੰ ਧਿਆਉਂਦੇ ਹਨ, ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ। ਇਕਨਾ ਨੂੰ ਤੂੰ ਮੇਲ ਲੈ, ਇੱਕ ਆਪੋ ਤੁਧ ਖਵਾਇਆ। ਕਹਿੰਦਾ ਤੂੰ ਇੱਕ ਆਪੇ ਤੂੰ ਉਹਨਾਂ ਨੂੰ ਖੁਆਰ ਕਰਦਾ ਹੈ, ਇੱਕ ਨੂੰ ਆਪਣੇ ਨਾਲ ਮਿਲਾ ਲੈਂਦਾ, ਇੱਕ ਨੂੰ ਖੁਆਰ ਕਰਦਾ। ਉਹ 84 ਲੱਖ ਜੂਨ ਦੇ ਵਿੱਚ ਭਟਕਦੇ ਹਨ। ਖੁਆਰ ਕਿਸ ਤਰ੍ਹਾਂ ਕਰਨਾ ਰੱਬ ਨੇ? ਉਹਨਾਂ ਨੂੰ 84 ਲੱਖ ਜੂਨ ਦੇ ਵਿੱਚ ਫੇਰਨਾ, ਇੱਕ ਨੂੰ ਆਪਣੇ ਨਾਲ ਮਿਲਾ ਲੈਣਾ। ਜਿਹੜੇ ਹੁਣ ਹੈ ਲਵ ਲੋਭ ਪਾਪ ਕਮਾਉਂਦੇ ਆ, ਕੰਮ ਦੇ ਵਿੱਚ ਅੰਨੇ ਹੋਏ ਆ, ਉਹਨਾਂ ਨੂੰ ਖੁਆਰ ਕਰਨਾ। ਜਿਹੜੇ ਆਪਣੇ ਖਸਮ ਨੂੰ ਧਿਆਉਂਦੇ ਆ ਉਹਨਾਂ ਨੂੰ ਨਾਲ ਮਿਲਾ ਲੈਂਦਾ।
ਇਕਨਾ ਨੂੰ ਤੂੰ ਮੇਲ ਲੈ, ਇੱਕ ਆਪੋ ਤੁਧ ਖਵਾਇਆ, ਗੁਰ ਕਿਰਪਾ ਤੇ ਜਾਣਿਆ। ਕਹਿੰਦੇ ਜਾਣਿਆ ਕਦੋਂ ਹੈ? ਜਦੋਂ ਸ਼ਬਦ ਨੇ ਕਿਰਪਾ ਕੀਤੀ ਹੈ, ਜਦੋਂ ਸ਼ਬਦ ਦਾ ਪ੍ਰਤਾਪ ਹੋਇਆ। ਗੁਰ ਕਿਰਪਾ ਤੇ ਜਾਣਿਆ, ਜਿੱਥੇ ਤੁਧ ਆਪ ਬੁਝਾਇਆ। ਜਿੱਥੇ ਤੂੰ ਆਪ ਬੁਝਾ ਦਿੱਤਾ, ਫਿਰ ਆਪ ਦੱਸ ਦਿੱਤਾ। ਜਦੋਂ ਸ਼ਬਦ ਨੇ ਕਿਰਪਾ ਕੀਤੀ ਹੈ, ਜਦੋਂ ਸ਼ਬਦ ਦੀ ਪ੍ਰਾਪਤੀ ਹੋਈ ਹੈ। ਗੁਰ ਕਿਰਪਾ ਤੇ ਜਾਣਿਆ, ਜਿੱਥੇ ਤੁਧ ਆਪ ਬੁਝਾਇਆ, ਸਹਿਜੇ ਹੀ ਸੱਚ ਸਮਾਇਆ। ਕਹਿੰਦੇ ਫਿਰ ਸਹਿਜ ਨਾਲੇ ਸੱਚ ਦੇ ਵਿੱਚੇ ਸਮਾ ਜਾਂਦਾ, ਰੱਬ ਦੇ ਵਿੱਚੇ ਸਮਾ ਜਾਂਦਾ। ਜਦੋਂ ਗੁਰ ਕਿਰਪਾ ਕਰਦਾ, ਸ਼ਬਦ ਕਿਰਪਾ ਕਰਦਾ, ਜਦੋਂ ਰੱਬ ਕਿਰਪਾ ਕਰਦਾ, ਜਦੋਂ ਖਸਮ ਦਿਆਲ ਹੁੰਦਾ। ਐਸੀ ਜਿਹੜਾ ਸ਼ਬਦ ਹੈ, ਇਹ ਖਸਮ ਹੈ, ਇਹ ਰੱਬ ਹੈ। ਇਹ ਜਦੋਂ ਕਿਰਪਾ ਕਰਦਾ, ਰੱਬ ਕਿਰਪਾ ਕਰਦਾ, ਸ਼ਬਦ ਕਿਰਪਾ ਕਰਦਾ, ਪਰਮਾਤਮਾ ਕਿਰਪਾ ਕਰਦਾ, ਫਿਰ ਇਹ ਬੁੱਝ ਜਾਂਦਾ, ਫਿਰ ਇਹ ਆਪਣੇ ਖਸਮ ਨੂੰ, ਸ਼ਬਦ ਨੂੰ ਧਿਆਉਂਦਾ, ਫਿਰ ਸ਼ਬਦ ਨੂੰ ਧਿਆ ਕੇ ਸ਼ਬਦ ਦੇ ਵਿੱਚੇ ਮਿਲ ਜਾਂਦਾ, ਲੀਨ ਹੋ ਜਾਂਦਾ। ਸ਼ਬਦ ਇਹੀ ਜੀ ਤਾਕਤ ਹੈ। ਭਗਤ ਬਾਲਮੀਕ ਨੂੰ ਸ਼ਬਦ ਦੇ ਦਿੱਤਾ ਸਾਧੂਆਂ ਨੇ, ਉੱਥੇ ਬੈਠ ਗਿਆ, ਕਿਤੇ ਨਹੀਂ ਗਿਆ, ਨਾ ਕਿਤੇ ਤੀਰਥ ਯਾਤਰਾ ਤੇ ਗਿਆ, ਨਾ ਕੋਈ ਲੰਗਰ ਚੰਗਰ ਲਾਇਆ, ਨਾ ਕੋਈ ਕੁਛ ਕੀਤਾ, ਬਹਿ ਗਿਆ ਉੱਥੇ। 12 ਸਾਲ ਹੋ ਗਏ ਸ਼ਬਦ ਦਾ ਜਾਪ ਕਰੀ ਗਿਆ, ਇੱਕੋ ਜਗ੍ਹਾ ਬੈਠਾ ਰਿਹਾ, ਗਿਆ ਨਹੀਂ ਕਿਤੇ। ਪਹੁੰਚ ਗਿਆ ਸੱਚਖੰਡ, ਬਿਰਤੀ ਲੱਗ ਗਈ। ਕਿਸ ਨੇ ਲਾਈ ਹੈ? ਸ਼ਬਦ ਨੇ ਲਾਈ ਹੈ। ਨਾ ਕੋਈ ਨਹਾਤਾ, ਨਾ ਕੋਈ ਧੋਤਾ, ਨਾ ਕਿਤੇ ਤੀਰਥ ਯਾਤਰਾ ਤੇ ਗਿਆ, ਨਾ ਕੋਈ ਪੁੰਨ ਕਰਿਆ। ਜਿਹੜੇ ਕਹਿੰਦੇ ਵੀ ਕਰ ਲਓ ਪੁੰਨ ਦਾਨ, ਕਿਹੜਾ ਪੁੰਨ ਦਾਨ ਕੀਤਾ? ਬਸ ਸ਼ਬਦ ਦਾ ਜਾਪ ਕੀਤਾ, ਰੱਬ ਦਾ ਜਾਪ ਕੀਤਾ, ਰੱਬ ਦੇ ਵਿੱਚੇ ਸਮਾ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਜਨ ਕਰਦੇ, ਸਹਿਜੇ ਹੀ ਸੱਚ ਸਮਾਇਆ। ਕਹਿੰਦੇ ਸਹਿਜੇ ਫਿਰ ਆਪਣੇ ਆਪ ਹੀ ਸੱਚ ਦੇ ਵਿੱਚੇ ਸਮਾ ਗਿਆ, ਰੱਬ ਦੇ ਵਿੱਚੇ ਸਮਾ ਗਿਆ, ਜੋਤ ਨਾਲ ਜੋਤ ਰਲ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਿ ਸ਼ਬਦ ਇਹੀ ਜਿਹੀ ਤਾਕਤ ਹੈ ਜਿਹੜੀ ਰੱਬ ਨੂੰ ਮਿਲਾ ਦਿੰਦੀ ਹੈ, ਰੱਬ ਦੇ ਵਿੱਚੇ ਰਲ ਜਾਂਦਾ, ਜੋਤ ਨਾਲ ਜੋਤ ਰਲ ਜਾਂਦੀ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।